ਕਹਿੰਦੇ ਇੱਕ ਦਿਨ ਰੋਟੀ ਖਾਂਦਿਆਂ ਮੈਂ ਉਹਨੂੰ ਕਿਹਾ ਮਨੀ ਰਾਮ ਨੂੰ ਵੀ ਮੈਂ ਰੋਟੀ ਹੋਰ ਵੀ ਬੜੀ ਜਗ੍ਹਾ ਖਾਧੀ, ਤੁਹਾਡੀ ਰੋਟੀ ਸਵਾਦ ਬੜੀ ਹੈ। ਕਹਿੰਦੇ ਅੱਗੋਂ ਮਨੀ ਰਾਮ ਕਹਿੰਦਾ ਇਹਦਾ ਕੁਝ ਹੋਰ ਰਾਜ ਹੈ। ਕਹਿੰਦੇ ਕੀ ਰਾਜ ਹੈ? ਉਹ ਕਹਿੰਦਾ ਲੋਕਾਂ ਦੇ ਘਰ ਲੋਹੇ ਦਾ ਤਵਾ ਹੁੰਦਾ, ਅਸੀਂ ਪੱਥਰ ਦੇ ਤਵੇ ਤੇ ਬਣਾਉਂਦੇ ਹਾਂ। ਆਖੋ ਸਤਨਾਮ। ਅੱਗ ਦੇ ਉੱਤੇ ਪੱਥਰ ਦਾ ਤਵਾ, ਪੱਥਰ ਜਦੋਂ ਗਰਮ ਹੁੰਦਾ ਨਾ ਤੇ ਉਹਦੇ ਤੇ ਰੋਟੀ, ਉਹਦੇ ਕਰਕੇ ਰੋਟੀ ਸਵਾਦ ਹੈ। ਸਾਡੇ ਘਰ ਪੱਥਰ ਦੇ ਤਵੇ ਤੇ ਰੋਟੀ ਪੱਕਦੀ। ਉਹ ਹਰਭਜਨ ਸਿੰਘ ਸੋਢੀ ਕਹਿੰਦੇ ਵੀ ਮੈਂ ਕਦੀ ਪੱਥਰ ਦਾ ਤਵਾ ਦੇਖਿਆ ਹੀ ਨਹੀਂ। ਕਹਿੰਦੇ ਫਿਰ ਕਿਸੇ ਦਿਨ ਘਰ ਆਓ। ਕਹਿੰਦੇ ਅਸੀਂ ਹਫ਼ਤੇ ਦੇ ਵਿੱਚ ਵਿੱਚ ਨਾ ਪ੍ਰੋਗਰਾਮ ਬਣਾਇਆ, ਉਹਨਾਂ ਦੇ ਘਰ ਮੈਂ ਗਿਆ। ਕਹਿੰਦੇ ਘਰ ਗਏ ਤੇ ਉਹਨਾਂ ਮੈਨੂੰ ਚਾਹ ਪਿਲਾਈ। ਚਾਹ ਪਿਲਾ ਕੇ ਤੇ ਕਹਿੰਦੇ ਮੈਂ ਮੇਰੇ ਪੇਕਿਆਂ ਦੀ ਯਾਦ ਤੋੜਤੀ ਆ। ਆਖੋ ਸਤਨਾਮ। ਮੇਰੇ ਪੇਕਿਆਂ ਦੀ ਯਾਦ। ਕਹਿੰਦੇ ਉਹ ਮਾਤਾ ਕਹਿਣ ਲੱਗੀ ਹਰਭਜਨ ਸੋਢੀ ਨੂੰ, ਕਹਿੰਦੇ ਵੀਰ ਜੀ ਮੈਂ ਕਈ ਸਾਲ ਪਹਿਲਾਂ ਮੈਨੂੰ ਪੇਕਿਆਂ ਤੋਂ ਮਿਲਿਆ ਸੀ, 2, 4, 5 ਸਾਲ ਪਹਿਲੇ ਮੈਨੂੰ ਪੇਕਿਆਂ ਤੋਂ ਮਿਲਿਆ ਸੀ ਤੇ ਉਦੋਂ ਦੀ ਮੈਂ ਇਹਦੇ ਉੱਤੇ ਰੋਟੀ ਪਕਾ ਰਹੀ ਹਾਂ। ਇਹ ਬੱਚੀ ਦੇ ਹੱਥੋਂ ਡਿੱਗਣ ਨਾਲ। ਉਹ ਅੱਗੋਂ ਹਰਭਜਨ ਸਿੰਘ ਸੋਢੀ ਕਹਿੰਦੇ ਮਾਤਾ ਜੀ ਆ ਜਿਹੜਾ ਕੀੜਾ ਚੱਲ ਰਿਹਾ ਇਹਦੇ ਚੋਂ ਨਿਕਲਿਆ, ਮੈਨੂੰ ਤੇ ਤੁਸੀਂ ਕੁਝ ਦੇਤਾ ਦੇਤਾ। ਇੱਕ ਤਵਾ 4-5 ਸਾਲ ਤੋਂ ਪੱਥਰ ਦਾ ਰੋਟੀ ਪਕਾ ਰਿਹਾ, ਅੱਗ ਦੇ ਉੱਤੇ ਰੱਖਿਆ ਜਾ ਰਿਹਾ, ਪਰ ਰੱਬ ਨੇ ਜਿਹਨੂੰ ਬਚਾਉਣਾ ਤਾਂ ਵੀ ਵੇਖੋ। ਆਖੋ ਸਤਨਾਮ। ਉਹ ਜਦੋਂ ਉਹਨੂੰ ਕਿਹਾ ਨਾ ਵੀ ਇਹਦੇ ਚੋਂ ਨਿਕਲਿਆ, ਇੱਕ ਜੈਕਾਰਾ ਦੇਣਾ ਸੁਣ ਕੇ। ਉਹ ਮਾਤਾ ਕਹਿੰਦੀ ਹਰਭਜਨ ਸਿੰਘ ਸੋਢੀ ਨੂੰ ਮਨੀ ਰਾਮ ਦੀ, ਕਹਿੰਦੀ ਮੈਂ ਵੀ ਦੱਸਾਂ ਜੀ ਤੁਹਾਨੂੰ ਇੱਕ ਗੱਲ। ਕਹਿੰਦੇ ਦੱਸੋ। ਕਹਿੰਦੇ ਮੈਂ ਵੀ ਰੋਟੀ ਪਕਾਨੀ ਸਾਂ ਨਾ, ਤੇ ਅੱਧਾ ਪੌਣਾ ਇੰਚ ਜਗ੍ਹਾ ਤੋਂ ਕੱਚੀ ਰਹਿ ਜਾਂਦੀ ਸੀ। ਆਖੋ ਸਤਨਾਮ। ਅੱਧਾ ਕੁ ਇੰਚ ਜਗ੍ਹਾ ਤੋਂ ਕੱਚੀ ਰਹਿ ਜਾਂਦੀ ਸੀ ਤੇ ਮੈਨੂੰ ਉਹ ਫੁਲਕਾ ਥੋੜੀ ਸਾਈਡ ਤੇ ਲਿਆ ਕੇ ਉਹ ਚੀਜ਼ ਨੂੰ ਪਕਾਉਣਾ ਪੈਂਦਾ। ਤੇ ਮੈਂ ਵੀ ਬੜੀ ਹੈਰਾਨ ਸਾਂ ਤੇ ਬਾਕੀ ਸਾਰਾ ਪੱਥਰ ਰੋਟੀ ਪਕਾ ਰਿਹਾ, ਇੰਨਾ ਹਿੱਸਾ ਉੱਥੋਂ ਕੱਚੀ ਰਹਿ ਜਾਂਦੀ ਹੈ। ਇੱਥੋਂ ਅੰਦਾਜ਼ਾ ਲਾ ਲਓ ਜਿੱਥੇ ਕੀੜਾ ਸੀ। ਓਏ ਬਾਜਾਂ ਵਾਲਿਆ ਕਲਗੀਧਰ ਪਰਮੇਸ਼ਰ ਜਿਹਨੂੰ ਬਚਾਉਣਾ, 5-6 ਸਾਲ ਤੋਂ ਉਹ ਤਵਾ ਅੱਗ ਦੇ ਉੱਤੇ ਰੋਟੀ ਪਕਾਉਂਦਾ, ਪਰ ਜਿਹਨੂੰ ਬਚਾਉਣਾ ਉਹਨੂੰ ਸੇਕ ਨਹੀਂ ਲੱਗਣ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੂਜਾ ਉਹਦੇ ਵਿੱਚ ਵੀ ਉਹਦੀ ਰੋਜੀ ਕਹਿ ਦਿਓ ਗੱਜ ਕੇ ਸਾਥ। ਇਹ ਬੜੀ ਬਰੀਕ ਗੱਲ ਹੋ ਰਹੀ ਅੱਜ, ਇਹਦਾ ਇਹ ਮਤਲਬ ਨਹੀਂ।